ਗਰਮੀ ਦੇ ਮੌਸਮ ਨੂੰ ਦੇਖਦੇ ਹੋਇਆਂ ਧੂਰੀ ਦੀ ਸਟੈਪ ਔਨ ਸੁਸਾਇਟੀ ਵੱਲੋਂ ਸ਼ਹਿਰ ਵਿੱਚ ਬੂਟਿਆਂ ਦੀ ਛਬੀਲ ਲਗਾਈ ਗਈ ਅਤੇ ਨਾਲ ਹੀ ਮਿੱਟੀ ਦੇ ਬਰਤਨ ਵੀ ਲੋਕਾਂ ਨੂੰ ਵੰਡੇ ਗਏ। ਇਸ ਮੌਕੇ ਸੁਸਾਇਟੀ ਦੇ ਮੈਂਬਰਾਂ ਦਾ ਕਹਿਣਾ ਸੀ ਕਿ ਤਪਦੀ ਗਰਮੀ ਤੋਂ ਰਾਹਤ ਪਾਉਣ ਦੇ ਲਈ ਲੋਕਾਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਇਸ ਦੇ ਲਈ ਹੀ ਉਹਨਾਂ ਵੱਲੋਂ ਸ਼ਹਿਰ ਵਿੱਚ ਰੁੱਖ ਵੰਡੇ ਜਾ ਰਹੇ ਹਨ ਅਤੇ ਨਾਲ ਹੀ ਪੰਛੀਆਂ ਦੇ ਲਈ ਪਾਣੀ ਦਾ ਪ੍ਰਬੰਧ ਕਰਨ ਲਈ ਮਿੱਟੀ ਦੇ ਭਾਂਡੇ ਵੰਡੇ ਜਾ ਰਹੇ ਹਨ।
ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਸਟੈਪ ਔਨ ਸੁਸਾਇਟੀ ਦੇ ਗਊਧਾਮ ਵੱਲੋਂ ਨਮਾਨੀ ਕਾਸ਼ਤੀ ਦਾ ਬਹੁਤ ਬਹੁਤ ਵਧਾਈਆਂ ਦੇਵਾਂਗੇ। ਤੇ ਅਸੀਂ ਅੱਜ ਇਹ ਇੱਕ ਨਵੀਂ ਪਹਿਲ ਕਰਦੇ ਹੋਏ, ਐਤਕੀ ਲੋਕ ਕੋਈ ਪਾਣੀ ਦੀ ਛਬੀਲ ਲਾਉਂਦਾ, ਕੋਈ ਕਿਸ ਤਰ੍ਹਾਂ ਪੁੰਨ ਦਾ ਕੰਮ ਕਰਦੇ ਨੇ, ਅਸੀਂ ਐਤਕੀ ਗਰਮੀ ਨੂੰ ਮੌਸਮ ਨੂੰ ਦੇਖਦੇ ਹੋਏ ਬੂਟਿਆਂ ਦੀ ਛਬੀਲ ਲਾਈ ਆ ਤੇ ਇੱਕ ਭਾਂਡੇ ਦੀ ਛਬੀਲ ਲਾਈ ਆ ਚਿੜੀਆਂ ਦੇ, ਜੋ ਕਿ ਬੇਜ਼ਬਾਨਾਂ ਨੂੰ ਉੱਪਰ ਆਪਾਂ ਭਾਂਡੇ ਰੱਖੀਏ ਤਾਂ ਜੋ ਉਹਨਾਂ ਨੂੰ ਪਾਣੀ ਦੀ ਸੇਵਾ ਹੋ ਸਕੇ। ਤੇ ਅੱਜ ਕੱਲ੍ਹ ਗਰਮੀ ਬਹੁਤ ਵੱਧ ਰਹੀ ਆ, ਆਪਾਂ ਬੂਟੇ ਲਾਈਏ ਤਾਂ ਉਹਦੇ ਗਰਮੀ ਤੋਂ ਆਪਾਂ ਬਚ ਸਕੀਏ।
ਦੇਖੋ, ਅੱਜ ਇੱਥੇ ਬੂਟਿਆਂ ਦੀ ਸਟਾਲ ਲੱਗੀ ਹੈ ਤੇ ਨਾਲ ਹੀ ਪੰਛੀਆਂ ਨੂੰ ਪਾਣੀ ਪਿਲਾਉਣ ਵਾਸਤੇ ਭਾਂਡਿਆਂ ਦੀ ਸਟਾਲ ਲੱਗੀ ਹੈ। ਸਭ ਤੋਂ ਪਹਿਲਾਂ ਮੈਂ ਸਟੈਪ ਔਨ ਸੁਸਾਇਟੀ ਅਤੇ ਗਊਧਾਮ ਹਸਪਤਾਲ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜੋ ਸਮੇਂ-ਸਮੇਂ ਤੇ ਬਹੁਤ ਵਧੀਆ ਸਮਾਜਿਕ ਉਪਰਾਲੇ ਕਰਦੇ ਰਹਿੰਦੇ ਨੇ। ਅੱਜ ਦੇ ਸਮੇਂ ਦੇ ਵਿੱਚ ਦੇਖੋ, ਪੰਛੀਆਂ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਪੰਛੀਆਂ ਨੂੰ ਵੀ ਪਿਆਸ ਲੱਗਦੀ ਹੈ, ਉਹਨਾਂ ਨੂੰ ਪਾਣੀ ਦੀ ਜ਼ਰੂਰਤ ਹੈ। ਭੁੱਖ ਪਿਆਸ ਦੇ ਨਾਲ ਇੰਨੀ ਗਰਮੀ ਦੇ ਮੌਸਮ ਦੇ ਵਿੱਚ ਜੀਵ ਜੰਤੂ ਮਰ ਰਹੇ ਹੈ ਤੇ ਇੱਕ ਬਹੁਤ ਵਧੀਆ ਉਪਰਾਲਾ ਹੈ ਕਿ ਉਹਨਾਂ ਲਈ ਪਾਣੀ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ, ਬੂਟੇ ਵੰਡੇ ਜਾ ਰਹੇ ਹੈ ਤਾਂ ਜੋ ਆਪਾਂ ਨੂੰ ਆਕਸੀਜਨ ਦੀ ਕਮੀ ਨਾ ਹੋਵੇ, ਲੋਕਾਂ ਨੂੰ ਛਾਂ ਮਿਲੇ, ਪੰਛੀਆਂ ਨੂੰ ਛਾਂ ਮਿਲੇ, ਉਹ ਆਪਣੇ ਆਲ੍ਹਣੇ ਬਣਾ ਸਕਣ। ਸੋ ਮੈਂ ਸਟੈਪ ਔਨ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਸ ਸਮਾਜਿਕ ਉਪਰਾਲੇ ਲਈ।
ਦੇਖੋ ਜੀ, ਮੈਨੂੰ ਬਹੁਤ ਵਧੀਆ ਲੱਗਾ ਕਿ ਆਪਣੇ ਧੂਰੀ ਤੋਂ step on society team members ਨੇ ਅੱਜ ਪੰਛੀਆਂ ਦੇ ਲਈ ਜਿਹੜੇ ਬਾਊਲਜ਼ ਪਾਣੀ ਦੇ ਉਹ ਵੰਡੇ ਜਾ ਰਹੇ ਨੇ, ਨਾਲ ਬੂਟੇ ਵੰਡੇ ਜਾ ਰਹੇ ਨੇ। ਤੇ ਮੈਨੂੰ ਇਹਨਾਂ ਨੇ ਇਨਵਾਈਟ ਕੀਤਾ ਸੀ, ਮੈਨੂੰ ਬਹੁਤ ਖੁਸ਼ੀ ਹੋਈ ਕਿ ਇੰਨੀ ਗਰਮੀ ਦੇ ਵਿੱਚ ਇਹਨਾਂ ਨੇ ਉਪਰਾਲਾ ਕੀਤਾ ਤੇ ਮੈਂ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਤੇ ਆਪਣੀ ਸ਼ਮੂਲੀਅਤ, ਆਪਣਾ ਯੋਗਦਾਨ ਪਾਉਣ ਲਈ ਇੱਥੇ ਆਇਆ ਤਾਂ ਮੈਨੂੰ ਬਹੁਤ ਵਧੀਆ ਲੱਗਾ ਇਹਨਾਂ ਦਾ ਉਪਰਾਲਾ।